ਇੱਕ ਹੋਰ ਵਿਅਤਾ ਦਾਜ ਦੀ ਬਲੀ ਚੜ ਗਈ ਹੈ ਤਾਂ ਮੁੰਡਾ ਦਾਜ ਦੇ ਵਿੱਚ ਬੁਲਟ ਮੰਗਦਾ ਸੀ ਜਦ ਬੁਲਟ ਨਹੀਂ ਆਇਆ ਤਾਂ ਕੁੜੀ ਪੱਖੇ ਦੇ ਨਾਲ ਲਟਕਾ ਦਿੱਤੀ ਗਈ ਖਨਾਖੋੜ ਦੇ ਰੋਡ ਤੇ ਸਥਿਤ ਐਵੇਨਿਊ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆਇਆ ਦਰਦਨਾਕ ਘਟਨਾ ਵਾਪਰਦੀ ਹੈ 30 ਸਾਲਾ ਵਿਅਤਾ ਰਮਨਦੀਪ ਕੌਰ ਦੀ লাশ ਪੱਖੇ ਦੇ ਨਾਲ ਲਟਕਦੀ ਮਿਲੀ ਹੈ ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਤੇ ਮ੍ਰਿਤਕ ਦੇ ਕਬਜ਼ੇ ਦੇ ਵਿੱਚ ਲੈ ਲੀਗੇ ਤੇ ਰਮਨਦੀਪ ਦੇ ਪਰਿਵਾਰਕ ਮੈਂਬਰਾਂ ਨੇ ਇਸ ਮੌਤ ਨੂੰ ਖੁਦਕੁਸ਼ੀ ਨਹੀਂ ਕਤਲ ਕਰਾਰ ਦਿੱਤਾ ਤੇ ਸੌਰਿਆ ਤੇ ਗੰਭੀਰ ਇਲਜ਼ਾਮ ਲਗਾਏ ਨੇ ਮ੍ਰਿਤਕ ਦੇ ਭਰਾ ਦਾ ਇਹ ਕਹਿਣਾ ਕਿ ਵਿਆਹ ਤੋਂ ਕੁਝ ਦਿਨਾਂ ਮਗਰੋਂ ਹੀ ਉਸਦੀ ਪੈਣ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਸੌਰਿਆ ਪਰਿਵਾਰ ਵੱਲੋਂ ਗੱਡੀ ਤੇ ਬੁਲਟ ਮੋਟਰਸਾਈਕਲ ਦੀ ਮੰਗ ਕੀਤੀ ਜਾ ਰਹੀ ਸੀ ਜੋ ਪਰਿਵਾਰ ਆਰਥਿਕ ਤੰਗੀ ਦੇ ਕਾਰਨ ਪੂਰਾ ਨਹੀਂ ਕਰ ਸਕਿਆ ਵਿਆਹ ਤੋਂ ਬਾਅਦ ਕੁੜੀ ਦੀ ਜ਼ਿੰਦਗੀ ਤਾਂ ਸੌਰਿਆ ਨੇ ਨਰਕ ਬਣਾ ਦਿੱਤੀ ਉਸ ਨੂੰ ਕਮਰੇ ਚ ਕੈਦ ਕਰਕੇ ਰੱਖਿਆ ਤੇ ਮਾਪਿਆਂ ਨਾਲ ਫੋਨ ਤੇ ਗੱਲਬਾਤ ਕਰਨ ਵੀ ਨਹੀਂ ਦਿੱਤੀ ਗਈ ਕਈ ਵਾਰ ਜਦੋਂ ਉਸਦੇ ਨਾਲ ਗੱਲਬਾਤ ਹੁੰਦੀ ਤਾਂ ਉਸ ਦੀ ਆਵਾਜ਼ ਦੇ ਵਿੱਚ ਦਰਦ ਤੇ ਡਰ ਸਾਫ਼ ਹੁੰਦਾ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਸੌਰਿਆ ਨੇ ਪਹਿਲਾਂ ਨਮਨਦੀਪ ਦਾ ਕਤਲ ਕੀਤਾ ਸਬੂਤਾਂ ਨੂੰ ਮਟਾਉਣ ਦੇ ਲਈ Laash ਪੱਖੇ ਦੇ ਨਾਲ ਲਟਕਾ ਦਿੱਤੀ ਹੈ ਤਾਂ ਪਰਿਵਾਰ ਨੇ ਦੱਸਿਆ ਕਿ ਮੌਕੇ ਤੇ ਪਹੁੰਚਣ ਤੇ ਨਮਨਦੀਪ ਦੇ ਸਰੀਰ ਤੇ ਕਈ ਸੱਟਾਂ ਦੇ ਨਿਸ਼ਾਨ ਤੇ ਪਿੱਠ ਨੀਲੀ ਪਈ ਸੀ ਹਾਲਾਂਕਿ ਸੂਚਨਾ ਮਿਲਦਿਆ ਡੀਐਸਪੀ ਮੌਕੇ ਤੇ ਪਹੁੰਚੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਜਾਰੀ ਹੈ ਕਤਲ ਹੈ ਜਾਂ ਖੁਦਕੁਸ਼ੀ ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਇੱਕ ਮਿੰਟ ਜੀ ਹੱਥ ਬੰਨ ਮੈਂ ਕਿਹਨੂੰ ਕੱਲਾ ਇਹਨੂੰ ਨਹੀਂ ਬਤਾ ਰਹੇ ਮਾਤਾ ਕਿ ਜੀ ਤੁਹਾਡੀ ਬੇਟੀ ਦੀ ਕਦੋਂ ਮੈਰਿਜ ਹੋਈ ਸੀ ਅਜੇ 5 ਮਹੀਨਾ ਲੱਗਿਆ ਜੇ ਇਹਨਾਂ ਨਾਲ ਇੱਕ ਵਾਰੀ ਜਾਇਆ ਮੁੱਤਰ ਤੇ ਜਿਉ ਨਹੀਂ ਇਹ ਜਿਉ ਨਹੀਂ ਨਾ ਬੂਰਦਾ ਨਹੀਂ ਤੋੜ ਰਾਂ ਨਾ ਤੋੜ ਰਾਂ ਖਲੀ ਰਿਹਾ ਸਾਰਾ ਇਹਨਾਂ ਦੇ ਵਿੱਚ ਗੱਲ ਕਰਾਉਂਦੇ ਇੱਕ ਦਿਨ ਕੱਲ ਰਾਤ ਨਹੀਂ ਜੀ ਕੱਲ ਮੈਂ ਜਾਣਾ ਆ ਗਿਆ ਮੇਰਾ ਕੋੜਾ ਹੀ ਰਿਹਾ ਕੋਈ ਗੱਲ ਨਾ ਕਰਦੇ ਤੇ ਗੱਲ ਨਾ ਕਰਦੇ ਮੰਮੀ ਜਦੋਂ ਨਾ ਟੇਟ ਨੂੰ ਆਉਣੀ ਆ ਜਾਂਨੀ ਆ ਮੰਮੀ ਜਿਆਦਾ ਮੈਂ ਬਸ ਜੀ ਆ ਦੇ ਮੈਂ ਇੱਕ ਲੋਤੀ ਇਹ ਇਹ ਇਹਨਾਂ ਨੇ ਮਾਰੀ ਆ ਇਹ ਕੋਈ ਮਰੀ ਨਹੀਂ ਹੈਗੀ ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ ਤੁਸੀਂ ਖੁਦ ਵੀ মিডিਆ ਸਾਰਾ ਉੱਥੇ ਦੇਖ ਸਕਦਾ ਏ ਕੋਈ ਫਾਹਾ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆਏ ਕੁੜੀ ਨੇ ਸਾਡੀ ਕੁੜੀ ਸ਼ੁਰੂ ਤੋਂ ਹੀ ਉਹ ਦੁਖੀ ਸੀਗੀ ਅੱਜ ਤੱਕ ਉਹ ਦੁਖੀ ਹੋ ਰਹੀ ਆ ਅਸੀਂ ਇਹੀ ਮੰਗ ਕਰਦੇ ਆਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ ਅੱਜ ਕਿਤੇ ਵੇਖੀ ਆਹ ਆਹ ਸਾਨੂੰ ਹੁਣ ਹੀ ਪਤਾ ਚੱਲੇ ਆਏ ਕਾਮ ਕੀ ਕੁੜੀ ਦਾ ਨਾਮ ਰਮਨਦੀਪ ਕੌਰ ਆ ਕਿੰਨੇ ਉਮਰ ਦੀ ਉਮਰ ਉਹਦੀ 30 ਸਾਲ ਦੀ ਉਮਰ ਆ ਜੀ 30 ਸਾਲ ਹਾਂ ਮੇਰੇ ਉਹ ਹਾਣ ਪ੍ਰਮਾਣ ਦੀ ਹੋ ਜਾ ਮੈਰਿਜ ਹੋਈ ਨੂੰ ਵਾਲੇ 6-7 ਮਹੀਨੇ ਹੋਏ ਨੇ ਹਾਂ ਕਿੱਤਾ ਵਧੀਆ ਕੀਤਾ ਕਿੱਤਾ ਵਧੀਆ ਵਿਆਹ ਵਧੀਆ ਕੀਤਾ ਇਹ ਸਾਰਾ ਕੁਝ ਵਧੀਆ ਹੋਇਆ ਸਾਰੀਆਂ ਰਸਮਾਂ ਸਹੀ ਹੋਈਆਂ ਨੇ ਜੋ ਵੀ ਹੋਇਆ ਸਹੀ ਹੋਇਆ ਪਰੇ ਨਾ ਛੱਡਣਾ ਕੁੜੀ ਨਾਲ ਗੱਲ ਕਰ ਦਿੰਦੇ ਸੀਗੇ ਸਾਨੂੰ ਹਾਲ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ ਕਿ ਉਹ ਦੁਖੀ ਸੀਗੀ ਏ ਦਾਜ ਮੰਗ ਰਏ ਸੀਗੇ ਅਸੀਂ ਗਰੀਬ ਬੰਦੇ ਆ ਜੀ ਅਸੀਂ ਨਹੀਂ ਦੇ ਸਕਦੇ ਹੈਗੇ ਕੁੜੀ ਨੇ ਕਦੀ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦਾ ਹਾਂਜੀ ਸਾਨੂੰ ਉਹਨੇ ਦੱਸਿਆ ਏ ਉਹ ਸਾਡੇ ਕੋਲ ਜਾਣਦੀ ਸੀ ਜਦੋਂ ਸਾਨੂੰ ਦੱਸਦੀ ਸੀ ਕਿ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ ਸਾਨੂੰ ਦਾਜ ਮੰਗਦਾ ਉਹ ਕਹਿੰਦਾ ਜੀ ਸਾਨੂੰ ਗੱਡੀ ਦੋ ਸਾਨੂੰ ਗੋਲਡ ਦੋ ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ ਅਸੀਂ ਕਿੱਥੋਂ ਬੋਲਡ ਦੇ ਜਾਂਦੇ ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ ਤੁਸੀਂ ਕਿੱਦਾਂ ਤੁਸੀਂ ਕਿੱਦਾਂ ਕਹਿ ਰਹੇ ਤੁਸੀਂ ਮਾਰਿਆ ਹੋਇਆ ਤੁਸੀਂ ਮੀਡੀਆ ਖੁਦ ਦੇਖ ਸਕਦਾ ਨਾ ਅੰਦਰ ਜਾ ਕੇ ਖੁਦ ਦੇਖ ਸਕਦਾ ਉਹਦੀ ਨੀਲੀ ਤਾਂ ਕਰੀ ਪਈ ਏ ਟੂਹੀ ਉਹਦੀ ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਤੇਰਾ ਵੀਰੇ ਹਾਂ ਉਹਦੇ ਕੋਈ ਜਾਚ ਇੱਤੇ ਨਹੀਂ ਜਦੋਂ ਅਸੀਂ ਉਰੇ ਆਏ ਆ ਮੁੰਡਾ ਉੱਥੇ ਬਾਹਰ ਖੜਕੇ ਗਰਵੰਡੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ ਹੱਸਣ ਲੱਗਿਆ ਹੋਇਆ ਸੀਗਾ ਹਾਂ ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ ਹਾਂ ਸਾਨੂੰ ਨਹੀਂ ਪਤਾ ਵੀਰੇ ਉਹ ਕੀ ਕੰਮ ਕਰਦਾ ਸੀ ਸਾਨੂੰ ਬਸ ਇਹਨਾਂ ਨੇ ਇਹ ਕਿਹਾ ਸੀ ਜੀ ਮੁੰਡਾ ਮੈਨੇਜਰ ਆ ਜਿਸਨੂੰ ਵਿਆਹ ਵਿਆਹ ਹੋਇਆ ਕਹਿੰਦੇ ਜੀ ਇਹ ਮੈਨੇਜਰ ਆ 40-50 ਹਜ਼ਾਰ ਰੁਪਏ ਤਨਖਾਹ ਲੈਂਦਾ ਏ ਅਸੀਂ ਕਿਹਾ ਸਾਡੀ ਕੁੜੀ ਆ ਸੁਖੀ ਬਸੂਗੀ ਕੋਈ ਗੱਲ ਨਹੀਂ ਪਰ ਸਾਨੂੰ ਨਹੀਂ ਪਤਾ ਕੁੜੀ ਕਹਿੰਦੀ ਇਹ ਵਿਆਹ ਤੋਂ ਬਾਅਦ ਸਿਰਫ ਇੱਕ ਮਹੀਨਾ ਕੰਮ ਤੇ ਗਿਆ ਉਹ ਤੋਂ ਬਾਅਦ ਇਹ ਜਿੱਦਾ ਹੀ ਘਰੇ ਬੈਠਾ ਹੈ ਤੁਸੀਂ ਕੀ ਮੰਗ ਅਸੀਂ ਇਹ ਮੰਗ ਕਰਦੇ ਹਾਂ ਵੀਰੇ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ ਹਾਂ ਅਸੀਂ ਤਾਂ ਇਹ ਮੰਗ ਕਰਦੇ ਹਾਂ ਦੋਨੋਂ ਪਿਓ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਆ ਸਾਡਾ ਦਿਲ ਤਾਂ ਸੜਪਣਾ ਕਿਉਂਕਿ ਅਸੀਂ ਕਿਸੇ ਤੇ ਵੀ ਨਾ ਅਸੀਂ ਪ੍ਰਸ਼ਾਸਨ ਤੇ ਉੱਤੇ ਕੋਈ ਉਹ ਕਰ ਰਹੇ ਹਾਂ ਠੀਕਾ ਗੱਲ ਸਾਡੀ ਮੰਗ ਇਹ ਹੀ ਆ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ ਬਸ ਦਰਸ਼ਨ ਅਸੀਂ ਕੌਣ ਸੀ ਜਿਹੜਾ ਦਿੱਤਾ ਹੈ ਮੇਰੀ ਕਿਹੜੀ ਆ ਮਾਈ ਕੁੜੀ ਦੇ ਬਾਹਰ ਲੋਕ ਬੰਨ ਲਓ ਕੋਇਆ ਕੀ ਹੈ ਜੀ ਤੰਗ ਕਰਦਾ ਸੀ ਅੱਛਾ ਹਾਂ ਦਾ ਰ ਮੰਗਦਾ ਸੀ ਉਲਟ ਮੰਗਦਾ ਸੀ ਕਿੰਨਾ ਟਾਈਮ ਆਇਆ ਜੀ ਵਿਆਹ ਨਹੀਂ ਹੋਇਆ ਕਿੰਨਾ ਟਾਈਮ ਹੋ ਗਿਆ ਜੀ 6 ਮਹੀਨੇ ਹੋ ਗਏ ਜੀ 6 ਮਹੀਨੇ ਅੱਛਾ ਹਾਂ ਕਿੱਥੇ ਕਿੱਥੇ ਵਾਸ ਹੈ ਕਿੱਥੇ ਕਿੱਥੇ ਸਲਾਣਾ ਦਿੰਦਾ ਸਲਾਣਾ ਲਈ ਸਲਾਣਾ ਦਿੰਦਾ ਸੀ ਕਿੰਨਾ ਟਾਈਮ ਹੈ ਨਹੀਂ ਹੋਇਆ ਕਿੰਨੇ ਟਾਈਮ 6 ਨਹੀਂ ਇੱਕ ਵਾਰ ਹੀ ਗਏ ਨੇ ਜੀ 6 ਮਹੀਨੇ ਜੇ ਕਹਿੰਦੇ ਜੀ ਉਡੀ ਨੂੰ ਕੁੱਟਦਾ ਸੀ ਬੜੇ ਸਾਨੂੰ ਪਰੇਸ਼ਾਨ ਕਰਦਾ ਸੀ ਕੀ ਦੀ ਦਿਮਾਗ ਹੋਤੀ ਕਰਦਾ ਸੀ ਡਿਮਾਂਡ ਤੂੰ ਬੋਲਟ ਦਾ ਉਹ ਨਹੀਂ ਕਰਦਾ ਸੀ ਇਹ ਸਭ ਮੁੰਡੇ ਦਾ ਬਾਪ ਕਹਿੰਦਾ ਸੀ ਸਾਮ ਕਰਦਾ ਹੈ ਕੰਮ ਅਸੀਂ ਪੱਛਿਆ ਘਰੀ ਪਿਆਰ ਆਉਂਦਾ ਸੀ ਕੋਈ ਕੰਮ ਨਹੀਂ ਕਰਦਾ ਜੀ ਆਉਂਦਾ ਤੇ ਮੈਂ ਜਿਵੇਂ ਜੀ ਕਰਦਾ ਸੀ ਪਤਾ ਨਹੀਂ ਜਿਵੇਂ ਕਰਦੇ ਹੁਣ ਜਿਹੜਾ ਕੰਮ ਨਹੀਂ ਕਰਦਾ ਜੀ ਕਿੰਨੇ ਭਰਾਵਾਂ ਦੀ ਭੈਣ ਸੀ ਤਿੰਨ ਭਾਈਆਂ 'ਚ ਇੱਕ ਭੈਣ ਸੀ ਚਾਰ ਭਰਾਵਾਂ ਦੀ ਇੱਕ ਭੈਣ ਸੀ ਨਾ ਤਿੰਨ ਭਾਈਆਂ 'ਚ ਤਿੰਨ ਭਾਈਆਂ ਦੇ ਛੋਟੀ ਹੈ ਕਿੰਨਾ ਕੁ ਤੁਸੀਂ ਖਰਚ ਕੀਤਾ ਸੀ ਹਾਂ ਵਧੀਆ ਕਰ ਆ ਸੀ ਪੂਰਾ ਟੱਕ ਮਾ ਕੀਤਾ ਜੀ ਹਾਂ ਮੁੰਡੇ ਮੁੰਡੇ ਦੇ ਇਹ ਫੈਮਿਲੀ ਦੇ ਕਿੰਨੇ ਜਾਣੇ ਇਹ ਥੋੜੇ ਜੀ ਜਾਣੇ ਹੈਗੇ ਸੀ ਇਹ ਵੀ ਵਧੀਆ 60 ਸਾਲ ਦੀ ਸੀ ਜੀ ਹੈਗੀ ਮੈਂ ਨਾਲ ਤੇ ਮੈਂ ਵਿਚੋਲਾ ਨਹੀਂ ਮੁੰਡੇ ਦੀ ਫੈਮਿਲੀ ਹੈ ਮਾਂ ਪਿਓ ਤੇ ਭੈਣ ਭਰਾ ਕਿੰਨੇ ਨੇ ਲੋਟ ਇਹਦਾ ਲੋਈ ਨੇ ਜੀ ਇੱਕ ਮੁੰਡਾ ਸੰਗਰੂ ਕੁੜੀ ਨੇ ਇੱਕ ਬਾਹਰ ਰਹਿਣਾ ਕਰਤਾ ਅੱਛਾ ਉਹ ਵੇਖ ਲਖੀ ਤਾਂ ਆਈ ਨਾ ਮਾਦੀ ਸਾਨੂੰ ਮੰਗ ਆ ਵੀ ਸਾਨੂੰ ਉਹ ਮੰਨਣਾ ਚਾਹੀਦਾ ਅੱਛਾ ਕੱਲ ਪਤਾ ਪਤਾ ਕਰਕੇ ਜੀਵਨ ਕਰਾਉਣਾ ਇਹ ਕਰੇ ਫੋਨ ਕਰੇ ਜੀ ਅਸੀਂ ਜਦੀ ਆਏ ਹੈ ਕਿਹਨੇ ਇਹ ਬੁੜੋ ਨੇ ਭਾਈ ਚੁੱਪ ਕਰ ਕੋਈ ਇਹਨਾਂ ਨੂੰ ਬੋਲ ਵੰਡੇ ਦੇ ਬਾਪ ਨੇ ਕਰਿਆ ਜੀ ਠੀਕ ਅੰਦਰ ਵੀ ਆ ਤੇ ਆਉਗਾ ਮੈਨੂੰ ਤਾਂ ਫੋਨ ਵੀ ਨਹੀਂ ਕਰਾ ਮੈਂ ਤਾਂ ਕੰਮ ਤੋਂ ਆਇਆ ਸੱਤਾ ਵਰੀ ਆਇਆ ਹਾਂ ਤੁਹਾਨੂੰ ਠੀਕ ਹੈ ਤੁਹਾਡੇ ਭੈਣੇ ਕੀ ਤਾ ਉਹ ਵੀ ਗੱਲ ਫਰਾ ਲੈ ਪੁੱਛਿਆ ਨਾ ਕਿਉਂ ਕਿਤਨਾ ਹਾਂ ਕਰ ਰਿਹਾ ਜੀ ਇਹਨਾਂ ਨੇ ਪੂਰੀ ਸੂਤਾ ਫੇਟ ਦਿੱਤੀ ਪਰ ਸੁਣਵੈ ਇਹਨਾਂ ਨੇ ਨਹੀਂ ਕਰਦਾ ਅਸੀਂ ਵਿੱਚ ਜਾ ਕੇ ਹਾਂ ਫੋਨ ਕਰੇ ਇਹਨਾਂ ਨੇ ਮਾਰੇ ਇਹਨਾਂ ਨੇ ਨਹੀਂ ਮਾਰੇ ਨੀਲ ਪਏ ਹੋਣਾ ਕੁੜੀ ਦੇ ਜੀ ਹਾਂ ਇਹ ਕਹਿੰਦੇ ਆ ਗੇਟ ਨੂੰ ਉਹ ਲਾਇਆ ਉਹ ਗੇਟ ਜਮੇ ਓਪਨ ਆ ਖੁੱਲੇ ਜੀ ਕਹਿੰਦੇ ਗੀੜ ਲਾ ਕੇ ਕਰਾ ਗੇਟ ਖੁੱਲੇ ਹਾਂ ਕਿੱਥੇ ਸੀ ਸਲਾਣੇ ਪਿੰਡ ਹਾਂਜੀ ਸਲਾਣੇ ਤੋਂ ਸਲਾਣੇ ਪਿੰਡ ਨੂੰ ਕੀ ਮੰਗ ਕੀ ਕਰਦੋ ਜੀ ਸਾਨੂੰ ਵਾਦੋ ਵਾਦ ਉਹ ਤਾਹੀ ਗਏ ਜਿਵੇਂ ਸਾਡੀ ਕੁੜੀ ਲਾਂਕ ਰਿਹਾ ਇਹਨਾਂ ਨੇ ਇਹ ਹਦੀ ਹਦੀ ਮੋਟਲੇ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਇੱਕ ਲੜਕੀ ਸੀ ਰਮਨਕੌਰ ਇਹਦੀ ਕਰੀਬ 5-6 ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ ਅਮਰਿਤਪਾਲ ਸਿੰਘ ਸਨ ਉਹ ਬਾਗ ਸਿੰਘ ਦੇ ਨਾਮ ਆਬਦੀ ਲੜਕੀ ਨਾਲ ਜਿਹੜਾ ਇਹ ਸਿੰਘ ਐਵੇਨਿਊ ਦਾ ਰਹਿਣ ਵਾਲਾ ਸੀ ਠਾਣਾ ਸਿਟੀ 2 ਖੰਨਾ ਦਾ ਅੱਜ ਸਾਨੂੰ ਖਬਰ ਮਿਲੀ ਵੀ ਇਹ ਲੜਕੀ ਦੀ লাশ ਪੱਖੇ ਨਾਲ ਲਟਕ ਰਹੀ ਹੈ ਮਿੰਟੋ ਮਿੰਟੀ ਸੜੀ ਪੁਲਿਸ ਪਾਟੀ ਗਈ ਐ ਐਸਚੋ ਸਿਟੀ 2 ਉੱਥੇ ਪਹੁੰਚੇ লাশ ਨੂੰ ਕਬਜ਼ੇ ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਇਹ ਜਿਹੜੇ ਉਹਨਾਂ ਦੇ ਬਿਆਨ ਲਿਖਾ ਰਹੇ ਹਨ ਜੋ ਉਹਨਾਂ ਦੇ ਕੁਰੀ ਦੇ ਕਰਦੇ ਜਿਹੜੇ ਪੇਕਾ ਪਰਵਾਰ ਆ ਜੋ ਬਿਆਨ ਲਖਾਊਗਾ ਉਸੇ ਕਰਵੇ ਦਿੱਤੀ ਜਾਊਗਾ